ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈ ਰਹੇ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਬਹੁਤ ਦੁੱਖ ਤਕਲੀਫ ਨੇ। ਤੇ ਇਹ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਸਾਧ ਸੰਗਤ ਜੀ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ। ਇਹ ਉਪਾਅ ਹੈ ਜੋ ਨਮਕ ਦਾ ਉਪਾਅ। ਅੱਜ ਦਾ ਜੋ ਨਮਕ ਦਾ ਉਪਾਅ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ। ਤੇ ਨਮਕ ਦੇ ਬਹੁਤ ਹੀ ਸਾਰੇ ਉਪਾਅ ਹੁੰਦੇ ਨੇ ਸਾਧ ਸੰਗਤ ਜੀ, ਪਰ ਇਹ ਅੱਜ ਵਾਲਾ ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਸੀਂ ਇਸ ਨੂੰ ਜ਼ਰੂਰ ਕਰਕੇ ਦੇਖਿਓ। ਇਹ ਨਮਕ ਦੇ ਤਿੰਨ ਉਪਾਅ ਅਸੀਂ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਇਸ ਉਪਾਅ ਨੂੰ ਤਿੰਨ ਤਰੀਕਿਆਂ ਦੇ ਨਾਲ ਕਰਨ ਦੇ ਲਈ ਪੂਰੀ ਜਾਣਕਾਰੀ ਹੈ ਜਿਹੜੀ ਚੰਗੀ ਤਰ੍ਹਾਂ ਮਿਲ ਸਕੇ। ਤੇ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਇਸ ਉਪਾਅ ਨੂੰ ਕਰਨ ਦਾ ਇੱਕ ਹੀ ਨਿਯਮ ਹੈ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਸਟੈਪ ਬਾय ਸਟੈਪ ਜਿਵੇਂ ਤੁਹਾਨੂੰ ਅਸੀਂ ਦੱਸਾਂਗੇ ਉਸੇ ਹੀ ਤਰੀਕੇ ਦੇ ਨਾਲ ਤੁਸੀਂ ਨੇ ਕਰਨਾ ਹੈ। ਮੇਰੇ ਕਹਿਣ ਦਾ ਭਾਵ ਹੈ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤੇ ਇਸ ਦਾ ਇੱਕ ਹੀ ਰੂਲ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਾਂਦਾ ਹੈ ਉਸੇ ਤਰ੍ਹਾਂ ਹੀ ਤੁਸੀਂ ਨੇ ਕਰਨਾ ਹੈ, ਨਹੀਂ ਤਾਂ ਇਸ ਉਪਾਅ ਦਾ ਕੋਈ ਫਾਇਦਾ ਨਹੀਂ ਮਿਲਦਾ, ਕਿਉਂਕਿ ਜਦੋਂ ਆਪਾਂ ਤਰੀਕੇ ਦੇ ਅਨੁਸਾਰ ਕੰਮ ਨਹੀਂ ਕਰਾਂਗੇ ਤਾਂ ਆਪਾਂ ਨੂੰ ਉਸ ਦਾ ਲਾਭ ਵੀ ਨਹੀਂ ਮਿਲਦਾ। ਕਿਉਂਕਿ ਮੇਨ ਕਾਰਨ ਇਹੀ ਹੁੰਦਾ ਹੈ ਕਿ ਕੁਝ ਨਾ ਕੁਝ ਅਸੀਂ ਉਪਾਅ ਕਰਨ ਦੇ ਸਮੇਂ ਗਲਤੀਆਂ ਕਰ ਜਾਂਦੇ ਹਾਂ, ਜਿਹਦੇ ਕਰਕੇ ਸਾਨੂੰ ਫਾਇਦਾ ਨਹੀਂ ਹੁੰਦਾ। ਤੇ ਕਈ ਲੋਕ ਵਿੱਚ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ ਪਰ ਸਾਡੀ ਮਿਹਨਤ ਹੈ ਜਿਹੜੀ ਸਾਨੂੰ ਸਫਲਤਾ ਨਹੀਂ ਦਿੰਦੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਜੇ ਆ ਜਾਂਦਾ ਹੈ ਤਾਂ ਪੈਸਾ ਕਿਸੇ ਗਲਤ ਜਗ੍ਹਾ ਤੇ ਹੀ ਲੱਗਦਾ ਹੈ। ਦੁੱਖ ਉਹਨਾਂ ਦਾ ਪਿੱਛਾ ਛੱਡਣ ਦਾ ਨਾਮ ਨਹੀਂ ਲੈਂਦੇ, ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੀ ਜਾਂਦਾ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਕਲਾ ਕਲੇਸ਼ ਵੱਧਦੀ ਜਾਂਦੀ ਹੈ। ਕਿਉਂਕਿ ਪੈਸਾ ਜਦੋਂ ਨਹੀਂ ਹੁੰਦਾ ਤੇ ਘਰ ਦੇ ਵਿੱਚ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ, ਤੇ ਜਦੋਂ ਜ਼ਰੂਰਤਾਂ ਪੂਰੀਆਂ ਨਾ ਹੋਣ ਤਾਂ ਸਾਧ ਸੰਗਤ ਜੀ ਉਦੋਂ ਘਰ ਦੇ ਵਿੱਚ ਲੜਾਈ ਕਲੇਸ਼ ਜਿਹੜਾ ਵੱਧ ਜਾਂਦਾ ਹੈ।
ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੈ ਜਿਹੜੀ ਉਹ ਵੱਧ ਜਾਂਦੀ ਹੈ। ਜੋ ਅਸੀਂ ਅੱਜ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਜੋ ਇਹ ਉਪਾਅ ਨੂੰ ਆਪਣੀ ਭਾਵਨਾ ਦੇ ਨਾਲ ਤੇ ਪੂਰੀ ਵਿਸ਼ਵਾਸ ਦੇ ਨਾਲ ਕਰੇਗਾ, ਸਾਧ ਸੰਗਤ ਜੀ, ਉਸ ਦੀ ਜੋ ਵੀ ਇੱਛਾ ਹੋਵੇਗੀ, ਜੋ ਦੁੱਖ ਤਕਲੀਫ ਹੋਏਗਾ, ਪਰੇਸ਼ਾਨੀ ਹੋਵੇਗੀ, ਉਹ ਸਾਰੀ ਹੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨਮਕ ਲੈਣਾ, ਨਮਕ ਕੋਈ ਵੀ ਲੈ ਸਕਦੇ ਹੋ, ਸੇਂਧਾ ਨਮਕ ਵੀ ਲੈ ਸਕਦੇ ਹੋ ਜਾਂ ਸਿੰਪਲ ਨਮਕ ਵੀ ਲੈ ਸਕਦੇ ਹੋ। ਨਮਕ ਲੈ ਕੇ ਤੁਸੀਂ ਦੋਨਾਂ ਹੱਥਾਂ ਤੇ ਤੁਸੀਂ ਨਮਕ ਰੱਖ ਲੈਣਾ ਹੈ ਤੇ ਮੁੱਠੀ ਬੰਦ ਕਰਕੇ ਗੋਲ ਲੱਡੂ 'ਚ ਤਰ੍ਹਾਂ ਉਹਨਾਂ ਨਮਕ ਨੂੰ ਤੁਸੀਂ ਬਣਾ ਲੈਣਾ ਹੈ। ਇਸ ਤਰ੍ਹਾਂ ਹੱਥ ਤੇ ਨਮਕ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ, ਜਿਹੜੇ ਵੀ ਧਰਮ ਦੇ ਹੋ, ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦਾ ਧਿਆਨ ਆਪਣੇ ਮਨ ਦੇ ਵਿੱਚ ਲੈ ਕੇ ਆਉਣਾ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਸ ਉਪਾਅ ਨੂੰ ਜੇਕਰ ਤੁਸੀਂ ਕਮਰੇ ਦੇ ਵਿੱਚ ਜਾਂ ਇੱਕ ਅਲੱਗ ਰੂਮ ਦੇ ਵਿੱਚ ਜਾਂ ਆਪਣੇ ਘਰ 'ਚ ਜਿੱਥੇ ਵੀ ਕਰ ਰਹੇ ਹੋ, ਧਿਆਨ ਰੱਖਿਓ ਕਿ ਉੱਥੇ ਤੁਹਾਨੂੰ ਆ ਕੇ ਕੋਈ ਡਿਸਟਰਬ ਨਾ ਕਰੇ, ਤੁਹਾਨੂੰ ਆਵਾਜ਼ ਨਾ ਮਾਰੇ। ਜੇਕਰ ਤੁਹਾਨੂੰ ਅਚਾਨਕ ਹੀ ਇਸ ਤਰ੍ਹਾਂ ਆ ਕੇ ਕੋਈ ਡਿਸਟਰਬ ਕਰਦਾ ਹੈ, ਕੋਈ ਆਵਾਜ਼ ਮਾਰਦਾ ਹੈ, ਤੇ ਉਸ ਦੇ ਨਾਲ ਇਸ ਉਪਾਅ ਨੂੰ ਕਰਨ ਦੀ ਜਿਹੜੀ ਐਨਰਜੀ ਹੁੰਦੀ ਹੈ, ਜਿਹੜਾ ਆਪਾਂ ਨੂੰ ਫਾਇਦਾ ਹੋਣਾ ਹੁੰਦਾ ਹੈ, ਉਹ ਦੂਰ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਆਪਣੇ ਪਰਮਾਤਮਾ ਨੂੰ ਧਿਆਨ ਕਰਕੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਪੈਸੇ ਨੂੰ ਲੈ ਕੇ ਆ, ਦੁੱਖ ਤਕਲੀਫ ਨੂੰ ਲੈ ਕੇ ਆ, ਬਿਮਾਰੀ ਨੂੰ ਲੈ ਕੇ ਆ, ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਉਹ ਤੁਸੀਂ ਪਰਮਾਤਮਾ ਦਾ ਧਿਆਨ ਕਰਕੇ ਤੁਸੀਂ ਇੱਕ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਬਹੁਤ ਜ਼ਿਆਦਾ ਥੱਕ ਹਾਰ ਚੁੱਕਿਆ, ਇਹ ਮੇਰਾ ਦੁੱਖ ਤਕਲੀਫ ਹੈ ਜਾਂ ਜੋ ਵੀ ਪਰੇਸ਼ਾਨੀ ਹੋਵੇਗੀ ਤੁਹਾਡੀ, ਉਹ ਤੁਸੀਂ ਬੋਲਣੀ ਹੈ ਕਿ ਇਹ ਦੂਰ ਨਹੀਂ ਹੋ ਰਹੀ। ਇਸ ਤਰ੍ਹਾਂ ਕਰਨ ਤੇ ਸਾਧ ਸੰਗਤ ਜੀ ਤੁਸੀਂ 5-10 ਮਿੰਟ ਜਿਹੜੇ ਪਰਮਾਤਮਾ ਨੂੰ ਮੰਨਦੇ ਹੋ, ਜਿਨ੍ਹਾਂ ਦੇ ਨਾਮ ਦਾ ਸਿਮਰਨ ਕਰਦੇ ਹੋ, ਧਿਆਨ ਕਰਕੇ ਤੁਸੀਂ 5-10 ਮਿੰਟ ਉਹ ਸਿਮਰਨ ਜਾਪ ਵੀ ਕਰਨਾ ਹੈ। ਹੋ ਸਕੇ ਤਾਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਹੋਰ ਵੀ ਤੁਹਾਨੂੰ ਇਸ ਉਪਾਅ ਦੇ ਵਿੱਚ ਫਾਇਦਾ ਹੋਵੇਗਾ। ਤੇ ਇਸ ਤਰ੍ਹਾਂ ਜਦੋਂ ਤੁਸੀਂ ਇਹ ਉਪਾਅ ਕਰਦੇ ਕਰਦੇ ਤੁਸੀਂ ਇਹ ਚੀਜ਼ ਵੀ ਕਰਨੀ ਹੈ, ਬੋਲਣੀ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ ਉਹ ਇਸ ਨਮਕ ਦੇ ਵਿੱਚ ਹੀ ਸਮਾ ਜਾਵੇ। ਇਸ ਚੀਜ਼ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਵੀ ਹੋ ਸਕਦਾ ਹੈ। ਇਹ ਹੁੰਦਾ ਹੈ ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਬੋਲੋਗੇ ਤਾਂ ਤੁਹਾਡੀ ਜੋ ਵੀ ਪਰੇਸ਼ਾਨੀ ਹੋਵੇਗੀ ਉਹ ਇਸ ਨਮਕ ਦੇ ਵਿੱਚ ਆ ਕੇ ਰੁਕ ਜਾਵੇਗੀ। ਇਸੇ ਤਰ੍ਹਾਂ ਜਦੋਂ ਤੁਸੀਂ ਪਾਠ ਕਰ ਲਓਗੇ, 5-10 ਮਿੰਟ ਧਿਆਨ ਧਰ ਲਓਗੇ ਪਰਮਾਤਮਾ ਦਾ, ਤੇ ਉਸ ਤੋਂ ਬਾਅਦ ਦੇ ਵਿੱਚ ਇਸ ਨਮਕ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਜਗ੍ਹਾ ਤੇ ਵਿੱਚ ਤੁਸੀਂ ਸੁੱਟ ਕੇ ਆ ਸਕਦੇ ਹੋ ਜਾਂ ਚੱਲਦੇ ਪਾਣੀ ਦੇ ਵਿੱਚ ਤੁਸੀਂ ਵਹਾ ਸਕਦੇ ਹੋ। ਕਈ ਲੋਕ ਇਸ ਨੂੰ ਰਸੋਈ ਘਰ ਦੇ ਵਿੱਚ, ਰਸੋਈ ਦੇ ਵਿੱਚ ਜੋ ਸ਼ੰਕ ਲੱਗੇ ਹੁੰਦੇ ਨੇ ਉਹਨਾਂ ਦੇ ਵਿੱਚ ਪਾਣੀ 'ਚ ਵਹਾ ਦਿੰਦੇ ਨੇ, ਪਰ ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਨਮਕ ਯੂਜ਼ ਕਰਨਾ ਹੈ ਉਸ ਨਮਕ ਦਾ ਤੁਸੀਂ ਇਸਤੇਮਾਲ ਕਦੇ ਵੀ ਨਹੀਂ ਕਰਨਾ ਤੇ ਆਪਣੇ ਘਰ ਦੇ ਵਿੱਚ ਤੁਸੀਂ ਇਸ ਨਮਕ ਨੂੰ ਨਾ ਤਾਂ ਪਾਣੀ ਦੇ ਵਿੱਚ ਵਹਾਉਣਾ ਹੈ ਤੇ ਨਾ ਘਰ ਦੇ ਵਿੱਚ ਤੁਸੀਂ ਸੁੱਟਣਾ ਹੈ। ਘਰ ਤੋਂ ਬਾਹਰ ਜਾ ਕੇ ਤੁਸੀਂ ਪਾਣੀ ਦੇ ਵਿੱਚ ਵੀ ਕਰ ਸਕਦੇ ਹੋ ਤੇ ਕਿਤੇ ਜਗ੍ਹਾ ਤੇ ਜਾ ਕੇ ਸੁੱਟ ਵੀ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਬਿਮਾਰੀ ਨੂੰ ਲੈ ਕੇ, ਪੈਸੇ ਨੂੰ ਲੈ ਕੇ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਹੈ, ਉਹ ਬਹੁਤ ਹੀ ਜ਼ਿਆਦਾ ਇੱਕ ਕਾਰਗਰ ਉਪਾਅ ਇਸ ਨੂੰ ਕਰਨ ਦੇ ਨਾਲ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਦੇ ਵਿੱਚ ਪਿੱਤਰ ਦੋਸ਼ ਹੁੰਦਾ ਏ, ਉਹ ਸਾਡੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਰੁਕਾਵਟਾਂ ਲੈ ਕੇ ਆਉਂਦੇ ਨੇ, ਕਿਉਂਕਿ ਸਾਡੇ ਚੱਲਦੇ ਚੱਲਦੇ ਕਾਰੋਬਾਰ ਨੇ ਜਿਹੜੇ ਉਹ ਰੁਕ ਜਾਂਦੇ ਨੇ। ਜੇਕਰ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਆਪਣਾ ਕੋਈ ਕਾਰੋਬਾਰ ਏ ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਕੋਈ ਵੀ ਕੰਮ ਨੂੰ ਲੈ ਕੇ, ਉਹ ਸਾਡਾ ਜਿਹੜਾ ਕੰਮ ਹੈ ਉਹ ਸਿਰੇ ਨਹੀਂ ਚੜ੍ਹਦਾ, ਉੱਥੇ ਹੀ ਰੁਕ ਜਾਂਦਾ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਉਸ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਨਮਕ, ਇੱਕ ਕਾਗਜ਼ ਤੇ 8 ਕਿੱਲਾਂ। ਜੇਕਰ ਤੁਹਾਡੇ ਘਰ ਦੇ ਵਿੱਚ ਹੈਗੀਆਂ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਨੂੰ ਤੁਸੀਂ ਦੁਕਾਨ ਤੋਂ ਵੀ ਲੈ ਕੇ ਆ ਸਕਦੇ ਹੋ। ਜਿਹੜਾ ਤੁਸੀਂ ਕਾਗਜ਼ ਲਿਆ ਹੈ ਸਾਧ ਸੰਗਤ ਜੀ, ਇਸ ਕਾਗਜ਼ ਦੇ ਉੱਪਰ ਤੁਸੀਂ 8 ਕਿੱਲਾਂ ਨੂੰ ਰੱਖ ਦਿਓ, ਜਿਹੜੀਆਂ ਤੁਸੀਂ ਸ਼ੌਪ ਤੋਂ ਜਾਂ ਘਰ ਦੇ ਵਿੱਚ ਹੈਗੀਆਂ ਸੀ ਉਹ ਵੀ ਤੁਸੀਂ ਵਰਤ ਸਕਦੇ ਹੋ। ਕਾਗਜ਼ ਦੇ ਉੱਪਰ ਇਹਨਾਂ ਕਿੱਲਾਂ ਨੂੰ ਰੱਖ ਕੇ ਉਸ ਦੇ ਉੱਪਰ ਨਮਕ ਪਾਉਣਾ ਹੈ ਤੇ ਨਮਕ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਜਿਹੜੀਆਂ ਤੁਸੀਂ ਕਿੱਲਾਂ ਰੱਖੀਆਂ ਨੇ ਉਹਨਾਂ ਦੇ ਉਹ ਦਿਖਾਈ ਨਾ ਦੇਣਾ, ਉਹਨਾਂ ਨੂੰ ਤੁਸੀਂ ਇੱਕਦਮ ਛੁਪਾ ਦੇਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਉਸ ਕਾਗਜ਼ ਦੇ ਨਾਲ ਤੁਸੀਂ ਇੱਕ ਛੋਟੀ ਜਿਹੀ ਪੁੜੀ ਜਾਂ ਪੈਕਟੀ ਬਣਾ ਲੈਣੀ ਹੈ ਤੇ ਬਣਾਉਣ ਤੋਂ ਬਾਅਦ ਤੁਸੀਂ ਪਿੱਪਲ ਦੇ ਦਰਖਤ ਦੇ ਜਾ ਕੇ ਤੁਸੀਂ ਨੀਚੇ ਦੱਬ ਆਉਣਾ ਹੈ। ਜੇਕਰ ਦੱਬ ਨਹੀਂ ਸਕਦੇ ਤਾਂ ਸਾਈਡ ਤੇ ਰੱਖ ਕੇ ਵੀ ਆ ਜਾਓਗੇ ਤਾਂ ਤੁਹਾਡੀਆਂ ਜੋ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋਣਗੀਆਂ, ਉਹਨਾਂ ਤੋਂ ਤੁਹਾਨੂੰ ਮੁਕਤੀ ਮਿਲੇਗੀ ਇਹ ਉਪਾਅ ਨੂੰ ਕਰਨ ਦੇ ਨਾਲ। ਜੋ ਪਿੱਪਲ ਦਾ ਦਰਖਤ ਹੁੰਦਾ ਹੈ ਉੱਥੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਤੇ ਜਦੋਂ ਤੁਸੀਂ ਇਹ ਕਾਗਜ਼ ਨੂੰ ਲਿਜਾ ਕੇ ਉੱਥੇ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਰੱਖ ਦਿਓਗੇ ਤੇ ਜੋ ਇਸ ਉਪਾਅ ਦੇ ਵਿੱਚ ਤੁਸੀਂ ਕਿੱਲਾਂ ਪਾਈਆਂ ਨੇ ਉਹ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਕੱਢ ਕੇ ਲੈ ਜਾਣਗੀਆਂ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੋ ਨਮਕ ਤੁਸੀਂ ਨੇ ਪਾਇਆ ਏ ਨਮਕ ਵੀ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਕੱਢੇਗਾ, ਜਿਸ ਦੇ ਨਾਲ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋਣਗੇ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਤੇ ਜਦੋਂ ਤੁਸੀਂ ਇਸ ਪੈਕਟ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਰੱਖਣਾ ਹੈ, ਉਦੋਂ ਵੀ ਤੁਸੀਂ ਇਹੀ ਆਪਣੇ ਮਨ ਦੇ ਅੰਦਰ ਬੋਲਣਾ ਹੈ ਕਿ ਸਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਇਸ ਨਮਕ ਤੇ ਕਿੱਲਾਂ ਦੇ ਅੰਦਰ ਆ ਜਾਣ ਤੇ ਸਾਡੇ ਘਰ ਦੀ ਜਿੰਨੇ ਵੀ ਦੁੱਖ ਤਕਲੀਫ ਨੇ ਉਹ ਦੂਰ ਹੋਣ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਆਪਣੇ ਘਰ ਤੁਸੀਂ ਨੇ ਵਾਪਸ ਆ ਜਾਣਾ ਹੈ। ਇਹ ਸਨ ਦੋ ਉਪਾਅ ਤੇ ਤੀਸਰਾ ਉਪਾਅ ਤੁਸੀਂ ਨੇ ਕਿਵੇਂ ਕਰਨਾ ਹੈ। ਜੇਕਰ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੋਣ ਤਾਂ ਉਸ ਦੇ ਨਾਲ ਵੀ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਕਈ ਵਾਰ ਸਾਨੂੰ ਕੁਝ ਸਮਝ ਨਹੀਂ ਆਉਂਦਾ, ਸਾਨੂੰ ਜਾਣਕਾਰੀ ਨਾ ਹੋਣ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਤੇ ਕਈ ਵਾਰ ਕੁਝ ਲੋਕ ਕੀ ਕਰਦੇ ਆ ਕਿ ਕਿਸੇ ਦਾ ਬਣਿਆ ਬਣਾਇਆ ਹੋਇਆ ਘਰ ਏ ਜਿਹੜਾ ਉਹ ਖਰੀਦ ਲੈਂਦੇ ਨੇ ਤੇ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਪਣਾ ਕੋਈ ਘਰ ਬਣਾਉਣੇ ਆ ਆਪਣੇ ਹੱਥ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ, ਤੇ ਉਹ ਉਸ ਸਮੇਂ ਆਪਾਂ ਸੋਚਦੇ ਆ ਕਿ ਆਹ ਚੀਜ਼ ਇੱਥੇ ਹੋਣੀ ਚਾਹੀਦੀ, ਇਹ ਆਹ ਚੀਜ਼ ਇੱਥੇ ਸਹੀ ਹੈ, ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਬਣਾਉਣੇ ਆ। ਸਾਧ ਸੰਗਤ ਜੀ, ਇਹ ਉਪਾਅ ਤੁਸੀਂ ਨਮਕ ਦੇ ਨਾਲ ਕਰਨਾ ਹੈ ਤੇ ਇਹ ਬਹੁਤ ਜ਼ਿਆਦਾ ਸਿੰਪਲ ਉਪਾਅ ਹੈ। ਤੁਸੀਂ ਬਸ ਇਸ ਜਗ੍ਹਾ ਤੇ ਨਮਕ ਨੂੰ ਰੱਖਣਾ ਹੈ, ਰੱਖ ਕੇ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤੇ ਜਿਹੜੇ ਤੁਹਾਡੇ ਦੁਸ਼ਮਣ ਭਾਵੇਂ ਕਿੰਨੇ ਵੀ ਉਹ ਤਾਕਤਵਰ ਨੇ, ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਂਦੇ ਰਹਿੰਦੇ ਨੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਬਿਮਾਰੀ ਵੱਧ ਜਾਂਦੀ ਹੈ, ਤੁਹਾਡੇ ਫੈਮਿਲੀ ਮੈਂਬਰ ਬਿਮਾਰ ਰਹਿਣ ਲੱਗ ਜਾਂਦੇ ਨੇ, ਘਰ ਦੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੁੰਦੀ, ਘਰ ਦੇ ਵਿੱਚ ਪੈਸੇ ਦੀ ਕਮੀ ਆ ਜਾਂਦੀ ਏ, ਕਰਜ਼ੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਸਭ ਤੋਂ ਪਹਿਲਾਂ ਤੁਹਾਨੂੰ ਫਾਇਦਾ ਮਿਲੇਗਾ, ਤੁਹਾਡੇ ਘਰ ਦੇ ਵਿੱਚ ਜੋ ਪੈਸੇ ਦੀ ਕਮੀ ਹੈ ਨਾ ਉਹ ਦੂਰ ਹੋ ਜਾਵੇਗੀ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਜਿਹੜਾ ਵੀ ਕੋਈ ਵੀ ਭਾਵੇਂ ਇੱਕ ਹੀ ਦੁਸ਼ਮਣ ਕਿਉਂ ਨਾ ਹੋਵੇ, ਉਹ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਜੇ ਨੁਕਸਾਨ ਪਹੁੰਚਾਉਣਾ ਚਾਹੇਗਾ ਤੇ ਉਸ ਦਾ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਭਾਵੇਂ ਉਹ ਲੱਖ ਕੋਸ਼ਿਸ਼ਾਂ ਕਰ ਲਵੇ, ਪਰ ਉਹਦੀ ਹਰ ਇੱਕ ਕੋਸ਼ਿਸ਼ ਅਸਫਲ ਹੀ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨੇ ਲੈਣਾ ਹੈ ਨਮਕ, ਤੇ ਨਮਕ ਕਈ ਤਰ੍ਹਾਂ ਦਾ ਹੁੰਦਾ ਹੈ, ਤਿੰਨ ਤਰ੍ਹਾਂ ਦਾ ਨਮਕ ਹੁੰਦਾ ਹੈ। ਇੱਕ ਸਮੁੰਦਰੀ ਨਮਕ ਹੁੰਦਾ ਹੈ ਤੇ ਇੱਕ ਸਿੰਪਲ ਜੋ ਆਪਾਂ ਰਸੋਈ ਦੇ ਵਿੱਚ ਖਾਣਾ ਬਣਾਉਣ ਦੇ ਲਈ ਵਰਤਦੇ ਹਾਂ ਡੇਲੀ ਰੂਟੀਨ ਦੇ ਵਿੱਚ, ਤੇ ਇੱਕ ਹੁੰਦਾ ਹੈ ਕਾਲਾ ਨਮਕ।
ਇਹ ਪੀਸਿਆ ਹੋਇਆ ਵੀ ਆਉਂਦਾ ਹੈ ਤੇ ਡਲੀ ਦੇ ਵਿੱਚ ਵੀ ਆਉਂਦਾ ਹੈ। ਪਰ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਆਪਣੀ ਰਸੋਈ ਦੇ ਵਿੱਚ ਬਸ ਥੋੜਾ ਜਿਹਾ ਨਮਕ ਲੈਣਾ ਹੈ ਤੇ ਉਸ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰਨਾ ਹੈ। ਦੇਖਿਓ, ਤੁਸੀਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਕੋਈ ਵੀ ਦੁਸ਼ਮਣ ਤੁਹਾਡਾ ਕੁਝ ਨਹੀਂ ਵਿਗਾੜ ਪਾਵੇਗਾ। ਤੇ ਦੂਸਰੀ ਸਭ ਤੋਂ ਵੱਡੀ ਤੇ ਖਾਸ ਗੱਲ ਕਿ ਜੇਕਰ ਤੁਹਾਡੇ ਘਰ ਦੇ ਉੱਪਰ ਤੁਹਾਡਾ ਕੋਈ ਦੁਸ਼ਮਣ ਹੈ, ਉਸਨੇ ਕੁਝ ਗਲਤ ਕੀਤਾ ਕਰਾਇਆ ਹੋਇਆ ਹੈ, ਤਾਂ ਇਸ ਉਪਾਅ ਦੇ ਨਾਲ ਤੁਹਾਡੀ ਉਹ ਸਾਰੀ ਪ੍ਰੋਬਲਮ ਹੈ ਜਿਹੜੀ ਉਹ ਵੀ ਦੂਰ ਹੋ ਜਾਵੇਗੀ। ਤੇ ਇਸ ਦੇ ਨਾਲ ਨਾਲ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਿਆ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਅਕਤੀ ਨੁਕਸਾਨ ਨਹੀਂ ਪਹੁੰਚਾ ਸਕਦਾ ਇਸ ਉਪਾਅ ਨੂੰ ਕਰਨ ਦੇ ਨਾਲ, ਕਿਉਂਕਿ ਨਮਕ ਦੇ ਜਿੰਨੇ ਵੀ ਉਪਾਅ ਹੁੰਦੇ ਨੇ ਉਹ ਬਹੁਤ ਜ਼ਿਆਦਾ ਚਮਤਕਾਰੀ ਹੁੰਦੇ ਨੇ, ਕਾਰਗਰ ਹੁੰਦੇ ਨੇ ਤੇ ਤੁਰੰਤ ਹੀ ਰਿਜ਼ਲਟ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ। ਕਿਉਂਕਿ ਜਿੰਨੀ ਵੀ ਆਪਣੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ, ਨੈਗੇਟਿਵ ਐਨਰਜੀ ਹੁੰਦੀ ਹੈ ਜਾਂ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਸਾਡੇ ਘਰ ਦੇ ਵਿੱਚ ਇਹ ਪਿਆ ਹੋਇਆ ਨਮਕ ਜਾਂ ਅਸੀਂ ਇਹ ਉਪਾਅ ਕਰਦੇ ਆ ਨਮਕ ਦੇ ਨਾਲ, ਤਾਂ ਉਹ ਤੁਰੰਤ ਹੀ ਇਹਨਾਂ ਨੂੰ ਪ੍ਰੋਬਲਮ ਨੂੰ ਦੂਰ ਕਰ ਦਿੰਦਾ ਹੈ। ਜੇਕਰ ਤੁਸੀਂ ਇਹ ਛੋਟੇ-ਛੋਟੇ ਉਪਾਅ ਕਰਦੇ ਵੀ ਹੋ ਆਪਣੀ ਜ਼ਿੰਦਗੀ ਦੇ ਵਿੱਚ, ਤੇ ਇਸ ਦੇ ਨਾਲ ਕਿਸੇ ਦਾ ਵੀ ਬੁਰਾ ਨਹੀਂ ਹੁੰਦਾ ਤੇ ਨਾ ਹੀ ਇਹ ਵਹਿਮ ਭਰਮ ਹੁੰਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਆਪਾਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਕਰਦੇ ਹਾਂ, ਨਾ ਕਿ ਅਸੀਂ ਕਿਸੇ ਨੂੰ ਕੋਈ ਨੁਕਸਾਨ ਪਹੁੰਚਾਉਣੇ ਆ। ਤੇ ਇਹਨਾਂ ਉਪਾਅ ਨੂੰ ਕਰਨ ਦੇ ਨਾਲ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਮੁਸ਼ਕਲਾਂ ਨੂੰ ਦੂਰ ਕਰਕੇ ਤੇ ਖੁਸ਼ੀਆਂ ਨੂੰ ਪਾ ਸਕਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਕਿਸੇ ਦਾ ਕੋਈ ਗਲਤ ਕੀਤੇ ਕਰਾਏ ਦਾ ਅਸਰ ਆਪਣੇ ਪਰਿਵਾਰ ਤੇ ਪੈਂਦਾ ਹੈ ਨਾ, ਤੇ ਉਸ ਸਮੇਂ ਆਪਣੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਅਚਾਨਕ ਹੀ ਸਾਡੇ ਘਰ ਦੇ ਵਿੱਚ ਪੈਸਾ ਵਧੀਆ ਹੋਣਾ, ਬਿਜ਼ਨਸ ਵਧੀਆ ਚੱਲਣੇ ਤੇ ਉਹ ਕਾਰੋਬਾਰ ਦੇ ਵਿੱਚ ਬਿਲਕੁਲ ਹੀ ਸਾਨੂੰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਦੇ ਨਾਲ ਨਾਲ ਸਾਡੇ ਘਰ ਦੇ ਵਿੱਚ ਨਾਮੁਰਾਦ ਬਿਮਾਰੀਆਂ ਆ ਜਾਂਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਕਈ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਤੇ ਨਮਕ ਤੁਹਾਡੀਆਂ ਸਾਰੀਆਂ ਇਹ ਮੁਸ਼ਕਲਾਂ ਦਾ ਹੱਲ ਕਰੇਗਾ। ਜੇਕਰ ਤੁਹਾਡੇ ਘਰ ਨੂੰ ਜਾਂ ਪੈਸੇ ਨੂੰ, ਕਾਰੋਬਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਤੇ ਉਹ ਵੀ ਤੁਹਾਡੀ ਮੁਸ਼ਕਲ ਹੈ ਜਿਹੜੀ ਦੂਰ ਕਰੇਗਾ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਤੁਹਾਡੇ ਦੁਸ਼ਮਣ ਤੰਗ ਪਰੇਸ਼ਾਨ ਕਰ ਰਹੇ ਨੇ ਤਾਂ ਉਹ ਵੀ ਤੁਹਾਡੀ ਪ੍ਰੋਬਲਮ ਦੂਰ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਹਾਨੂੰ ਨਮਕ ਚਾਹੀਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਜਾਂ ਫਿਰ ਮੰਗਲਵਾਰ ਦੇ ਦਿਨ ਹੀ ਸ਼ੁਰੂ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਕਾਫੀ ਤੰਗ ਪਰੇਸ਼ਾਨ ਹੋ, ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ। ਲੇਕਿਨ ਜੇ ਤੁਸੀਂ ਜ਼ਿਆਦਾ ਫਾਇਦਾ ਲੈਣਾ ਹੈ ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਜਾਂ ਫਿਰ ਮੰਗਲਵਾਰ ਕਰੋ। ਤੇ ਕਰਨਾ ਕਦੋਂ ਹੈ? ਇਹ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ।
ਇਸ ਦੇ ਲਈ ਤੁਸੀਂ ਆਪਣੀ ਰਸੋਈ ਦੇ ਵਿੱਚੋਂ ਤੁਸੀਂ ਥੋੜ੍ਹਾ ਜਿਹਾ ਨਮਕ ਲੈ ਲੈਣਾ ਹੈ ਤੇ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਰੂਮ ਦੇ ਵਿੱਚ ਬੈਠ ਜਾਣਾ ਹੈ, ਪਰ ਜਿਹੜਾ ਤੁਹਾਡਾ ਫੇਸ ਹੋਵੇਗਾ ਉਸ ਨੂੰ ਤੁਸੀਂ ਦੱਖਣ ਦਿਸ਼ਾ ਦੇ ਵੱਲ ਕਰਕੇ ਬੈਠਣਾ ਹੈ। ਦੱਖਣ ਦਿਸ਼ਾ ਦੇ ਵਿੱਚ ਤੁਸੀਂ ਬੈਠਣਾ ਹੈ ਤੇ ਜਿਹੜਾ ਤੁਸੀਂ ਇੱਕ ਚਮਚ ਨਮਕ ਲਿਆ ਹੋਵੇਗਾ ਉਸ ਨੂੰ ਤੁਸੀਂ ਉਸ ਹੱਥ ਦੇ ਉੱਪਰ ਰੱਖਣਾ ਹੈ ਜਿਸ ਹੱਥ ਦੇ ਨਾਲ ਤੁਸੀਂ ਅਕਸਰ ਹੀ ਜ਼ਿਆਦਾ ਕੰਮਕਾਰ ਕਰਦੇ ਹੋ। ਕਹਿਣ ਦਾ ਭਾਵ ਕਿ ਤੁਸੀਂ ਰੋਟੀ ਖਾਂਦੇ ਹੋ, ਲਿਖਦੇ ਹੋ, ਕਰਦੇ ਹੋ। ਜੇਕਰ ਤੁਸੀਂ ਉਹ ਲੈਫਟ ਸਾਈਡ ਤੋਂ ਕਰਦੇ ਹੋ ਉਸ ਹੱਥ ਨਾਲ ਤਾਂ ਉਹਦੇ ਤੇ ਰੱਖੋ। ਜੇਕਰ ਤੁਸੀਂ ਰਾਈਟ ਹੱਥ ਦੇ ਨਾਲ ਖਾਣਾ ਪੀਣਾ ਖਾਂਦੇ ਹੋ, ਲਿਖਦੇ ਹੋ, ਸਾਰੇ ਕੰਮਕਾਰ ਵੱਧ ਕਰਦੇ ਹੋ, ਤਾਂ ਤੁਸੀਂ ਉਸ ਹੱਥ ਤੇ ਨਮਕ ਰੱਖ ਕੇ ਇੱਕ ਚਮਚ ਤੇ ਆਪਣੇ ਕਮਰੇ ਦੇ ਕਿਸੇ ਵੀ ਘਰ ਦੇ ਵਿੱਚ ਕਿਸੇ ਵੀ ਕਮਰੇ ਦੇ ਵਿੱਚ ਤੁਸੀਂ ਬੈਠ ਜਾਣਾ ਹੈ ਤੇ ਜਿਹੜਾ ਨਮਕ ਰੱਖਿਆ ਹੋਵੇਗਾ, ਨਮਕ ਨੂੰ ਉਹ ਮੁੱਠੀ ਨੂੰ ਚੰਗੀ ਤਰ੍ਹਾਂ ਤੁਸੀਂ ਬੰਦ ਕਰ ਲੈਣਾ। ਬੰਦ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਤੁਹਾਨੂੰ ਵਿਅਕਤੀ ਇਹ ਤੰਗ ਪਰੇਸ਼ਾਨ ਕਰਦਾ ਹੈ, ਜਿਹੜਾ ਤੁਹਾਡਾ ਦੁਸ਼ਮਣ ਹੈ, ਉਸ ਦਾ ਤੁਸੀਂ ਨਾਮ ਬੋਲਣਾ ਹੈ। ਪਰ ਜੇਕਰ ਤੁਹਾਡੇ ਕਾਫੀ ਸਾਰੇ ਦੁਸ਼ਮਣ ਨੇ, ਕਾਫੀ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ ਤੇ ਪਰ ਉਹਨਾਂ ਦੇ ਤੁਹਾਨੂੰ ਨਾਮ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਕਲਯੁੱਗ ਦਾ ਸਮਾਂ ਹੈ ਤੇ ਇਸ ਸਮੇਂ ਦੇ ਵਿੱਚ ਅਕਸਰ ਲੋਕ ਬਹੁਤ ਜ਼ਿਆਦਾ ਹੁੰਦੇ ਨੇ ਜੋ ਆਪਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੇ ਜੇਕਰ ਤੁਹਾਡੇ ਕਾਫੀ ਜ਼ਿਆਦਾ ਦੁਸ਼ਮਣ ਨੇ, ਤੁਹਾਨੂੰ ਉਹਨਾਂ ਦਾ ਨਾਮ ਨਹੀਂ ਪਤਾ, ਜੇਕਰ ਤੁਹਾਨੂੰ ਨਾਮ ਨਹੀਂ ਪਤਾ ਤਾਂ ਤੁਸੀਂ 21 ਵਾਰ ਉਸ ਮੁੱਠੀ ਨੂੰ ਬੰਦ ਕਰਕੇ ਤੁਸੀਂ ਦੁਸ਼ਮਣ ਦੁਸ਼ਮਣ ਕਰਕੇ ਤੁਸੀਂ ਇਸ ਵਰਡ ਨੂੰ ਤੁਸੀਂ 21 ਵਾਰ ਬੋਲ ਦੇਣਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਪਤਾ ਹੀ ਨਹੀਂ ਕਿ ਕਿਹੜਾ ਉਹ ਵਿਅਕਤੀ ਹੈ ਜਿਸ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤਾਂ ਉਸ ਦੇ ਲਈ ਤੁਸੀਂ ਬੋਲ ਸਕਦੇ ਹੋ ਗੁਪਤ ਦੁਸ਼ਮਣ। ਗੁਪਤ ਕਹਿਣ ਦਾ ਭਾਵ ਕਿ ਤੁਹਾਨੂੰ ਪਤਾ ਹੀ ਨਹੀਂ ਕਿਹੜਾ ਤੁਹਾਨੂੰ ਵਿਅਕਤੀ ਤੰਗ ਪਰੇਸ਼ਾਨ ਕਰ ਰਿਹਾ ਹੈ। ਇੱਕ ਵਾਰ ਤਾਂ ਹੁੰਦਾ ਹੈ ਕਿ ਆਪਾਂ ਨੂੰ ਉਹਨਾਂ ਦਾ ਨਾਮ ਪਤਾ ਹੈ, ਤੁਸੀਂ ਨਾਮ ਬੋਲ ਸਕਦੇ ਹੋ। ਜੇਕਰ ਤੁਹਾਨੂੰ ਉਹ ਪਤਾ ਹੈ ਕਿ ਉਹ ਮਨੁੱਖ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਪਰ ਉਹਨਾਂ ਦਾ ਨਾਮ ਨਹੀਂ ਪਤਾ, ਤੁਸੀਂ ਇਕੱਲਾ ਦੁਸ਼ਮਣ ਬੋਲ ਸਕਦੇ ਹੋ 21 ਵਾਰ। ਪਰ ਤੁਹਾਨੂੰ ਉਹ ਪਤਾ ਹੀ ਨਹੀਂ ਇਨਸਾਨ ਕਿਹੜਾ ਹੈ ਜਿਹੜਾ ਤੰਗ ਪਰੇਸ਼ਾਨ ਕਰਦਾ, ਤਾਂ ਉਹਦੇ ਲਈ ਤੁਸੀਂ ਬੋਲ ਸਕਦੇ ਹੋ ਗੁਪਤ ਦੁਸ਼ਮਣ, 21 ਵਾਰ ਬੋਲਣਾ ਹੈ। ਇਸ ਤਰ੍ਹਾਂ ਤੁਸੀਂ ਬੋਲ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਜਿਹੜਾ ਵੀ ਕੋਈ ਤੰਗ ਪਰੇਸ਼ਾਨ ਕਰਦਾ ਹੈ, ਤੁਹਾਡਾ ਕੋਈ ਦੁਸ਼ਮਣ ਹੈ, ਉਹ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਦੁੱਖ ਦੇ ਰਿਹਾ ਹੈ। ਇਹ ਆਪਾਂ ਨੂੰ ਪਤਾ ਕਿਵੇਂ ਲੱਗਦਾ ਹੈ ਕਿ ਸਾਡੇ ਤੇ ਕਿਸੇ ਦਾ ਕੀਤਾ ਕਰਾਇਆ ਜਾਂ ਸਾਨੂੰ ਕੋਈ ਦੁਸ਼ਮਣ ਸਾਡੇ ਤੇ ਕੁਝ ਕਰ ਕਰਾ ਰਿਹਾ ਹੈ, ਜਿਸ ਦੇ ਕਰਕੇ ਸਾਨੂੰ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ? ਤਾਂ ਇਸ ਦੇ ਲਈ ਇੱਥੋਂ ਅਸੀਂ ਪਹਿਚਾਣ ਕਰ ਸਕਦੇ ਹਾਂ ਕਿ ਪਹਿਲਾਂ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੁੰਦਾ ਹੈ, ਅਚਾਨਕ ਸਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕਮੀ ਆਉਣੀ, ਸਾਡੇ ਘਰ ਦੇ ਵਿੱਚ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਰੁਕਣਾ ਸ਼ੁਰੂ ਹੋ ਜਾਂਦਾ ਹੈ।
ਸਾਨੂੰ ਕਰਜ਼ੇ ਸੰਬੰਧੀ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪ੍ਰੋਬਲਮਾਂ ਜਿਹੜੀਆਂ ਨੇ ਉਹ ਫੇਸ ਕਰਨੀਆਂ ਪੈਂਦੀਆਂ ਨੇ। ਜਦੋਂ ਇਹ ਸਾਰੀਆਂ ਚੀਜ਼ਾਂ ਅਚਾਨਕ ਤੁਹਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਸਮੇਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਤੁਹਾਡਾ ਕੋਈ ਦੁਸ਼ਮਣ ਜਾਂ ਕੋਈ ਹੈਗਾ ਪਰਸਨ ਜੋ ਤੁਹਾਡੇ ਤੇ ਕਰ ਕਰਾ ਰਿਹਾ, ਜਿਸ ਕਰਕੇ ਤੁਹਾਨੂੰ ਇਹ ਸਾਰੀਆਂ ਇੱਕਦਮ ਮੁਸ਼ਕਲਾਂ ਆ ਜਾਂਦੀਆਂ ਨੇ। ਹਰ ਵਾਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਨੂੰ ਕਿਸੇ ਨੇ ਸਾਡੇ ਤੇ ਕੀਤਾ ਕਰਾਇਆ ਹੈ ਜਿਸ ਕਰਕੇ ਸਾਨੂੰ ਇਹ ਮੁਸ਼ਕਲਾਂ ਆ ਰਹੀਆਂ ਨੇ, ਪਰ ਜ਼ਿਆਦਾਤਰ ਲੋਕ ਨੇ ਜਿਹੜੇ ਇਸ ਹੀ ਚੀਜ਼ ਤੋਂ ਪਰੇਸ਼ਾਨ ਨੇ। ਤੇ ਇਹ ਚੀਜ਼ਾਂ ਨੂੰ ਲੈ ਕੇ ਜਦੋਂ ਅਸੀਂ ਆਪਣੇ ਘਰ ਤੋਂ ਬਾਹਰ ਕਿਸੇ ਬਾਬੇ ਕੋਲ ਜਾਂਦੇ ਹਾਂ ਜਾਂ ਕਿਸੇ ਪੰਡਤ ਕੋਲ, ਉੱਥੇ ਜਾ ਕੇ ਆਪਣਾ ਟਾਈਮ ਵੇਸਟ ਕਰਦੇ ਹਾਂ, ਪੈਸਾ ਖਰਾਬ ਕਰਦੇ ਹਾਂ, ਉਹਨਾਂ ਦੇ ਨਾਲੋਂ ਤੁਸੀਂ ਘਰ ਦੇ ਵਿੱਚ ਬੈਠ ਕੇ ਇਹ ਆਪਣਾ ਛੋਟਾ ਜਿਹਾ ਉਪਾਅ ਕਰਕੇ ਇਸ ਦੇ ਨਾਲ ਆਪਣੀਆਂ ਮੁਸ਼ਕਲਾਂ ਦਾ ਤੁਸੀਂ ਹੱਲ ਕਰ ਸਕਦੇ ਹੋ। ਕਈ ਲੋਕ ਇਹਨਾਂ ਚੀਜ਼ਾਂ ਨੂੰ ਵੀ ਵਹਿਮ ਭਰਮ ਮੰਨਦੇ ਨੇ। ਸੋ ਇਹ ਚੀਜ਼ ਵਹਿਮ ਭਰਮ ਨਹੀਂ ਹੁੰਦੀ, ਜਿਹੜੀ ਆਪਾਂ ਆਪਣੇ ਘਰ ਦੇ ਵਿੱਚ ਪਈ ਹੋਈ ਚੀਜ਼ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰਦੇ ਹਾਂ। ਤੇ ਜੇਕਰ ਤੁਸੀਂ ਇਹ ਛੋਟੇ-ਛੋਟੇ ਉਪਾਅ ਕਰਦੇ ਵੀ ਹੋ ਤੇ ਇਹਨਾਂ ਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾਗਾ, ਇਹਨਾਂ ਦੇ ਨਾਲ ਤੁਹਾਨੂੰ ਹੋਵੇਗਾ ਤੇ ਫਾਇਦਾ ਹੀ ਹੋਵੇਗਾ। ਪਰ ਜੇਕਰ ਫਾਇਦਾ ਵੀ ਤਾਂ ਹੁੰਦਾ ਵੀ ਜੇਕਰ ਤੁਸੀਂ ਇਸ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ, ਵਿਸ਼ਵਾਸ ਤੋਂ ਬਿਨਾਂ ਤਾਂ ਕਦੇ ਵੀ ਕੋਈ ਕੰਮ ਨਹੀਂ ਹੁੰਦਾ। ਇਸ ਤਰ੍ਹਾਂ ਤੁਸੀਂ ਨਮਕ ਨੂੰ ਹੱਥ ਤੇ ਰੱਖ ਕੇ ਮੁੱਠੀ ਬੰਦ ਕਰਕੇ ਦੱਖਣ ਦਿਸ਼ਾ ਦੇ ਵਿੱਚ ਤੁਸੀਂ ਆਪਣਾ ਫੇਸ ਕਰਕੇ ਤੁਸੀਂ 21 ਵਾਰ ਤੁਸੀਂ ਦੁਸ਼ਮਣ ਜਾਂ ਆਪਣੇ ਦੁਸ਼ਮਣ ਦਾ ਨਾਮ ਲੈ ਕੇ ਬੋਲਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨਮਕ ਨੂੰ ਤੁਸੀਂ ਫਲੱਸ਼ ਦੇ ਵਿੱਚ ਸੁੱਟ ਕੇ ਉੱਪਰੋਂ ਫਲੱਸ਼ ਦਾ ਪਾਣੀ ਚਲਾ ਦੇਣਾ। ਕਾਫੀ ਸਾਰਾ ਪਾਣੀ ਤੁਸੀਂ ਨੇ ਪਾ ਦੇਣਾ ਤਾਂ ਜੋ ਕਿ ਜਿਹੜਾ ਨਮਕ ਹੈ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਚਲਾ ਜਾਵੇ। ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਜੋ ਵਿਅਕਤੀ ਹੁੰਦੇ ਨੇ, ਜੋ ਲੋਕ ਹੁੰਦੇ ਨੇ, ਜੋ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ, ਉਹ ਜਾਂ ਤਾਂ ਪਾਸਾ ਹੀ ਵੱਟ ਜਾਣਗੇ ਜੇਕਰ ਉਹ ਆਪਣੀਆਂ ਇਸ ਹਰਕਤਾਂ ਤੋਂ ਨਹੀਂ ਹਟਣਗੇ, ਕਰਦੇ ਹੀ ਰਹਿਣਗੇ ਤੇ ਉਹਨਾਂ ਦੀਆਂ ਕੀਤੀਆਂ ਇਸ ਹਰਕਤਾਂ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਵੇਗਾ, ਨਾ ਹੀ ਤੁਹਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਤੇ ਇੱਕ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ 2 ਦਿਨ ਵੀਰਵਾਰ ਤੇ ਸ਼ੁੱਕਰਵਾਰ ਨੂੰ ਇਸ ਉਪਾਅ ਨੂੰ ਭੁੱਲ ਕੇ ਕਦੇ ਵੀ ਨਹੀਂ ਕਰਨਾ। ਤੇ ਤੁਸੀਂ ਜੇਕਰ ਇਸ ਉਪਾਅ ਦਾ ਵੱਧ ਫਾਇਦਾ ਲੈਣਾ ਹੈ ਤਾਂ ਇਸ ਨੂੰ ਤੁਸੀਂ ਸ਼ਨੀਵਾਰ ਜਾਂ ਮੰਗਲਵਾਰ ਦੇ ਦਿਨ ਨੂੰ ਤੁਸੀਂ।